ਪੰਜਾਬ ਦੇ ਕਪੂਰਥਲਾ ਦੇ ਵਿੱਚ ਇੱਕ ਮੁੰਡਾ ਜਿਹਨੂੰ ਪੁਲਿਸ ਵਾਲਿਆਂ ਨੇ ਫੜਿਆ ਹੋਇਆ ਹੈ, ਜਿਸ ਨੂੰ ਕੋਰਟ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਕੋਰਟ ਦੇ ਵਿੱਚ ਜਾਂਦੇ ਹੋਏ ਕਿਸੇ ਨੇ ਉਹਦੀ ਵੀਡੀਓ ਬਣਾ ਲਈ। ਕੁਝ ਦਿਨਾਂ ਬਾਅਦ ਫਿਰ ਤੋਂ ਉਹੀ ਲੜਕਾ, ਪੁਲਿਸ ਵਾਲਾ ਕੋਈ ਹੋਰ ਹੁੰਦਾ ਹੈ, ਫਿਰ ਕੋਈ ਬੰਦਾ ਇਹਦੀ ਵੀਡੀਓ ਬਣਾਉਂਦਾ ਹੈ। ਇਸ ਵੀਡੀਓ ਦੇ ਵਿੱਚ ਉਹ ਮੁੰਡਾ ਹੱਸ-ਹੱਸ ਕੇ ਆਪਣੀਆਂ ਫੋਟੋਆਂ ਖਿਚਵਾ ਰਿਹਾ ਸੀ, ਕਦੀ ਉਹ ਜੱਜ ਦੇ ਸਾਹਮਣੇ, ਕਦੀ ਉਹ ਵਕੀਲ ਦੇ ਸਾਹਮਣੇ। ਪਰ ਜਦੋਂ ਵੀ ਉਹਦੀ ਕੋਈ ਫੋਟੋ ਖਿੱਚੀ ਜਾਂਦੀ ਤਾਂ ਉਹ ਇੱਕ ਸਮਾਈਲ ਦੇ ਕੇ ਆਪਣੀ ਫੋਟੋ ਖਿਚਵਾਉਂਦਾ ਸੀ। ਹਮੇਸ਼ਾ ਹੀ ਇਹਦੇ ਚਿਹਰੇ ਤੇ ਮੁਸਕਰਾਹਟ ਰਹਿੰਦੀ ਸੀ, ਜਿਵੇਂ ਇਹਨੂੰ ਪੁਲਿਸ ਵਾਲਿਆਂ ਦਾ ਕੋਈ ਡਰ ਨਹੀਂ ਹੁੰਦਾ। ਕਿਸੇ ਵਿਅਕਤੀ ਨੇ ਇਸ ਲੜਕੇ ਦੀ ਵੀਡੀਓ ਬਣਾਈ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਥੱਲੇ ਇਹ ਲਿਖ ਦਿੱਤਾ ਕਿ ਇਸ ਮੁੰਡੇ ਨੇ ਆਪਣੀ ਭੈਣ ਦੇ ਬਲਾਤਕਾਰ ਦਾ ਬਦਲਾ ਲੈ ਲਿਆ ਉਸ ਬੰਦੇ ਨੂੰ ਮਾਰ ਕੇ। ਬਸ ਇੰਨਾ ਲਿਖਿਆ ਤੇ ਇਹ ਵੀਡੀਓ ਮਿੰਟਾਂ ਸਕਿੰਟਾਂ ਦੇ ਵਿੱਚ ਵਾਇਰਲ ਹੋ ਗਈ। ਥੱਲੇ ਕਮੈਂਟ ਆਉਣ ਲੱਗ ਪਏ, ਕੋਈ ਕਹਿੰਦਾ ਬਹੁਤ ਵਧੀਆ ਕੀਤਾ, ਕੋਈ ਇਹਨੂੰ ਸਲੂਟ ਮਾਰਦਾ, ਕੋਈ ਕਹਿੰਦਾ ਇਦਾਂ ਹੀ ਕਰਨਾ ਚਾਹੀਦਾ ਸੀ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਮੁੰਡਾ ਹੀਰੋ ਬਣ ਗਿਆ। ਅੱਜ ਦੀ ਵੀਡੀਓ ਦੇ ਵਿੱਚ ਇਹੋ ਦੱਸਾਂਗੇ ਕਿ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਮੁੰਡੇ ਦੀ ਪੂਰੀ ਕਹਾਣੀ ਕੀ ਸੀ। ਵਾਕਈ ਹੀ ਇਹਨੇ ਆਪਣੀ ਭੈਣ ਦੇ ਬਲਾਤਕਾਰਾਂ ਨੂੰ ਮਾਰ ਕੇ ਬਦਲਾ ਲੈ ਲਿਆ ਸੀ ਤੇ ਕਿਸ ਨੇ ਇਹਦੀ ਭੈਣ ਦੇ ਨਾਲ ਇਦਾਂ ਗਲਤ ਕੰਮ ਕੀਤਾ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਪੰਜਾਬ ਦੇ ਕਪੂਰਥਲਾ ਜ਼ਿਲ੍ਹਾ ਦੀ। ਕਪੂਰਥਲਾ ਜ਼ਿਲ੍ਹਾ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਬਿਸ਼ਨਪੁਰ ਜੱਟਾਂ। ਗੱਲ ਹੈ ਅਠਾਈ ਅਗਸਤ ਦੋ ਹਜ਼ਾਰ ਚੌਵੀ ਦੀ, ਰਾਤ ਦੇ ਅੱਠ ਵਜੇ ਦੇ ਆਸ-ਪਾਸ ਦਾ ਸਮਾਂ ਸੀ। ਪੁਲਿਸ ਵਾਲਿਆਂ ਨੂੰ ਫੋਨ ਆਉਂਦਾ ਹੈ ਕਿ ਇੱਥੇ ਇੱਕ ਲਖਨਪੁਰ ਰੋਡ ਦੇ ਕੰਢੇ ਦੇ ਉੱਤੇ ਇੱਕ ਬੰਦੇ ਦੀ ਲਾਸ਼ ਪਈ ਹੋਈ ਹੈ। ਇਹ ਲਾਸ਼ ਖੂਨ ਦੇ ਨਾਲ ਲੱਥ-ਪੱਥ ਪਈ ਹੋਈ ਹੈ, ਜਿਵੇਂ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਇਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਹੈ। ਪੁਲਿਸ ਨੂੰ ਜਿਵੇਂ ਸੂਚਨਾ ਮਿਲਦੀ ਹੈ, ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆ ਕੇ ਇਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਇਹਨੂੰ ਭੇਜ ਦਿੰਦੀ ਹੈ। ਮਾਰਨ ਵਾਲਿਆਂ ਨੇ ਵਾਕਈ ਹੀ ਇਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਸੀ, ਪਰ ਇਹ ਬੰਦਾ ਮਰਨ ਵਾਲਾ ਕੌਣ ਸੀ, ਕਿਹਨੇ ਮਾਰਿਆ ਸੀ, ਇਹ ਇੱਕ ਬਹੁਤ ਵੱਡਾ ਸਵਾਲ ਸੀ। ਕੁਝ ਘੰਟਿਆਂ ਤੋਂ ਬਾਅਦ ਪੁਲਿਸ ਨੂੰ ਹੁਣ ਪਤਾ ਚੱਲ ਜਾਂਦਾ ਹੈ ਕਿ ਇਹ ਬੰਦਾ ਇਸੇ ਹੀ ਪਿੰਡ ਦਾ, ਯਾਨੀ ਕਿ ਬਿਸ਼ਨਪੁਰ ਜੱਟਾਂ ਦਾ ਹੀ ਇੱਕ ਪੰਜਾਹ ਸਾਲਾਂ ਦਾ ਮਜ਼ਦੂਰ, ਇਹਦਾ ਨਾਮ ਓਮ ਪ੍ਰਕਾਸ਼ ਹੁੰਦਾ ਹੈ। ਪੁਲਿਸ ਵਾਲੇ ਹੁਣ ਇਸ ਦੇ ਘਰ ਵਾਲਿਆਂ ਨੂੰ ਸੂਚਨਾ ਦਿੰਦੇ ਨੇ। ਇਹਦੇ ਪਰਿਵਾਰ ਵਾਲੇ ਆਉਂਦੇ ਨੇ, ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੁੰਦਾ ਹੈ। ਹੁਣ ਓਮ ਪ੍ਰਕਾਸ਼ ਦੀ ਪਤਨੀ ਆਉਂਦੀ ਹੈ, ਇਹਦਾ ਇੱਕ ਮੁੰਡਾ ਆਉਂਦਾ ਹੈ। ਮੁੰਡਾ ਆ ਕੇ ਪੁਲਿਸ ਵਾਲਿਆਂ ਨੂੰ ਇਹ ਕਹਾਣੀ ਦੱਸਦਾ ਹੈ। ਇਹ ਕਹਾਣੀ ਸੁਣ ਕੇ ਕਦੀ ਤਾਂ ਇਹ ਬੰਦੇ ਦੇ ਉੱਤੇ ਗੁੱਸਾ ਆਉਂਦਾ ਹੈ ਤੇ ਕਦੀ ਬੰਦਾ ਇਹ ਸੋਚਦਾ ਹੈ ਕਿ ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ।
ਹੁਣ ਓਮ ਪ੍ਰਕਾਸ਼ ਦਾ ਮੁੰਡਾ ਕਹਿੰਦਾ ਹੈ ਕਿ ਮੈਨੂੰ ਦੋ ਜਾਣਿਆਂ ਦੇ ਉੱਤੇ ਸ਼ੱਕ ਹੈ, ਇੱਕ ਤਾਂ ਲਵਪ੍ਰੀਤ ਸਿੰਘ ਨਾਮ ਦਾ ਮੁੰਡਾ ਹੈ ਤੇ ਇੱਕ ਦਾ ਨਾਮ ਹੈ ਆਕਾਸ਼ਦੀਪ। ਹੁਣ ਪੁਲਿਸ ਇਹਨਾਂ ਦੋਨਾਂ ਮੁੰਡਿਆਂ ਦੀ ਭਾਲ ਦੇ ਵਿੱਚ ਲੱਗ ਜਾਂਦੀ ਹੈ। ਇਹਨਾਂ ਨੂੰ ਤਲਾਸ਼ ਕਰਨ ਦਾ ਸਿਰਫ ਇੱਕੋ ਮਕਸਦ ਸੀ, ਕਿਉਂਕਿ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸੇ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ ਕੁੜੀ ਦਾ ਬਲਾਤਕਾਰ ਹੁੰਦਾ ਹੈ ਤੇ ਇਹ ਬਲਾਤਕਾਰ ਇਹ ਜਿਹੜਾ ਬੰਦਾ ਹੁਣ ਮਰਿਆ ਸੀ ਓਮ ਪ੍ਰਕਾਸ਼, ਇਹਦੇ ਦੁਆਰਾ ਹੀ ਕੀਤਾ ਗਿਆ ਸੀ। ਇਹ ਬਲਾਤਕਾਰ ਇੰਨੇ ਬੁਰੇ ਤਰੀਕੇ ਦੇ ਨਾਲ ਕੀਤਾ ਗਿਆ ਸੀ ਕਿ ਇਹ ਕੁੜੀ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ। ਹਸਪੀਟਲ ਦੇ ਵਿੱਚ ਇਹਦਾ ਇਲਾਜ ਚੱਲਦਾ ਹੈ ਤੇ ਇਲਾਜ ਦੌਰਾਨ ਹੀ ਇਹਦੀ ਮੌਤ ਹੋ ਜਾਂਦੀ ਹੈ। ਕੁੜੀ ਦੀ ਮੌਤ ਹੋਣ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਹੀ ਇਹਦਾ ਪਿਓ ਇਹ ਸਦਮਾ ਬਰਦਾਸ਼ਤ ਨਹੀਂ ਕਰ ਪਾਉਂਦਾ ਤੇ ਇਹਦੇ ਪਿਓ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਸਿਰਫ ਕੁੜੀ ਦਾ ਭਰਾ ਬਚਿਆ ਸੀ, ਜਿਹਦਾ ਨਾਮ ਹੁੰਦਾ ਹੈ ਲਵਪ੍ਰੀਤ ਸਿੰਘ। ਇੱਧਰ ਪੁਲਿਸ ਓਮ ਪ੍ਰਕਾਸ਼ ਨੂੰ ਫੜਦੀ ਹੈ, ਚਾਰਜ ਸ਼ੀਟ ਲੱਗਦੀ ਹੈ ਤੇ ਕੋਰਟ ਦੇ ਵਿੱਚ ਇਹਨੂੰ ਭੇਜਿਆ ਜਾਂਦਾ ਹੈ। ਇਹਨੂੰ ਦਸ ਸਾਲ ਦੀ ਸਜ਼ਾ ਹੋ ਜਾਂਦੀ ਹੈ। ਪਰ ਜਿਸ ਤਰ੍ਹਾਂ ਹੀ ਦੋ ਹਜ਼ਾਰ ਵੀਹ ਚੜ੍ਹਦਾ ਹੈ, ਕਰੋਨਾ ਕਾਲ ਆਉਂਦਾ ਹੈ ਤੇ ਕਰੋਨਾ ਮਹਾਮਾਰੀ ਦੇ ਵਿੱਚ ਇਹ ਓਮ ਪ੍ਰਕਾਸ਼ ਪਤਾ ਨਹੀਂ ਇਹਦੀ ਸਜ਼ਾ ਘੱਟ ਹੋ ਗਈ ਸੀ ਜਾਂ ਖਤਮ ਕਰ ਦਿੱਤੀ ਗਈ ਸੀ, ਇਹ ਹੁਣ ਜੇਲ੍ਹ ਚੋਂ ਨਿਕਲ ਕੇ ਬਾਹਰ ਆ ਜਾਂਦਾ ਹੈ। ਇਹ ਜਿਹੜੀ ਕੁੜੀ ਦਾ ਰੇਪ ਇਹਨੇ ਕੀਤਾ ਸੀ, ਇਹਦਾ ਭਰਾ ਸੀ ਲਵਪ੍ਰੀਤ ਸਿੰਘ। ਇਹਨੂੰ ਬੜਾ ਗੁੱਸਾ ਆਉਂਦਾ ਹੈ ਕਿ ਉਹਦੀ ਭੈਣ ਦਾ ਰੇਪਿਸਟ ਅੱਜ ਵੀ ਬਾਹਰ ਘੁੰਮ ਰਿਹਾ ਸੀ, ਕਿਉਂਕਿ ਉਹਦੀ ਵਜ੍ਹਾ ਦੇ ਕਰਕੇ ਹੀ ਉਹਦਾ ਹੱਸਦਾ ਵਸਦਾ ਪਰਿਵਾਰ ਬਰਬਾਦ ਹੋ ਗਿਆ ਸੀ ਤੇ ਉਹਦੇ ਪਿਓ ਦੀ ਵੀ ਮੌਤ ਹੋ ਗਈ ਸੀ ਤੇ ਉਹਦੀ ਭੈਣ ਦੀ ਵੀ ਮੌਤ ਹੋ ਗਈ ਸੀ। ਹੁਣ ਲਵਪ੍ਰੀਤ ਸਿੰਘ ਇੱਕ ਮੌਕੇ ਦੀ ਤਲਾਸ਼ ਦੇ ਵਿੱਚ ਸੀ ਕਿ ਕਦੋਂ ਉਹ ਆਪਣੀ ਭੈਣ ਦੇ ਆਪਣੇ ਪਿਓ ਦੇ ਕਤਲ ਦਾ ਬਦਲਾ ਲਵੇ। ਹੁਣ ਇਹ ਮੌਕਾ ਉਹਨੂੰ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਮਿਲਦਾ ਹੈ। ਜਿਸ ਤਰ੍ਹਾਂ ਹੀ ਓਮ ਪ੍ਰਕਾਸ਼ ਮਜ਼ਦੂਰੀ ਕਰਕੇ ਘਰ ਨੂੰ ਆ ਰਿਹਾ ਸੀ, ਰਸਤੇ ਦੇ ਵਿੱਚ ਲਖਨਪੁਰ ਰੋਡ ਦੇ ਉੱਤੇ ਹੀ ਇਹ ਲਵਪ੍ਰੀਤ ਸਿੰਘ, ਇਹਦਾ ਇੱਕ ਦੋਸਤ ਹੁੰਦਾ ਹੈ ਆਕਾਸ਼ਦੀਪ, ਦੋਨੇ ਜਾਣੇ ਮਿਲ ਕੇ ਹੁਣ ਤੇਜ਼ਧਾਰ ਹਥਿਆਰ ਦੇ ਨਾਲ ਓਮ ਪ੍ਰਕਾਸ਼ ਦਾ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਉੱਥੋਂ ਇਹ ਭੱਜ ਜਾਂਦੇ ਨੇ। ਹੁਣ ਜਦੋਂ ਇਹ ਗੱਲ ਪਤਾ ਚੱਲਦੀ ਹੈ ਤਾਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਨਾਂ ਦੋਨਾਂ ਨੇ ਹੀ ਕਬੂਲ ਕਰ ਲਿਆ ਸੀ ਕਿ ਇਹਨਾਂ ਦੋਨਾਂ ਨੇ ਹੀ ਕਤਲ ਕੀਤਾ ਹੈ ਤੇ ਇਹ ਕਤਲ ਦੀ ਵਜ੍ਹਾ ਵੀ ਉਹੀ ਸੀ। ਓਮ ਪ੍ਰਕਾਸ਼ ਨੇ ਇਹਦੀ ਭੈਣ ਦਾ ਬਲਾਤਕਾਰ ਕੀਤਾ ਸੀ, ਜਿਸ ਵਜ੍ਹਾ ਕਰਕੇ ਇਹਦਾ ਪਿਓ ਵੀ ਮਰ ਗਿਆ ਸੀ ਤੇ ਲਵਪ੍ਰੀਤ ਨੇ ਉਹੀ ਬਦਲਾ ਲੈਣ ਵਾਸਤੇ ਓਮ ਪ੍ਰਕਾਸ਼ ਦਾ ਕਤਲ ਕੀਤਾ ਸੀ। ਯਾਨੀ ਕਿ ਇਹ ਖਬਰ ਬਿਲਕੁਲ ਹੀ ਸੱਚ ਨਿਕਲਦੀ ਹੈ ਕਿ ਇੱਕ ਮੁੰਡੇ ਨੇ ਆਪਣੀ ਭੈਣ ਦੇ ਬਲਾਤਕਾਰ ਦਾ ਬਦਲਾ ਲੈਣ ਦੇ ਲਈ ਕਤਲ ਕੀਤਾ। ਪਰ ਪੁਲਿਸ ਵਾਲਿਆਂ ਨੇ ਜਿਸ ਤਰ੍ਹਾਂ ਹੀ ਲਵਪ੍ਰੀਤ ਨੂੰ ਫੜਿਆ ਸੀ ਤਾਂ ਲਵਪ੍ਰੀਤ ਦਾ ਪੂਰਾ ਚਿਹਰਾ ਢੱਕ ਦਿੱਤਾ ਸੀ, ਜਿਵੇਂ ਤੁਸੀਂ ਫੋਟੋ 'ਚ ਦੇਖ ਰਹੇ ਹੋ। ਯਾਨੀ ਕਿ ਲਵਪ੍ਰੀਤ ਦੀ ਕੋਈ ਵੀ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਨਹੀਂ ਹੋਈ ਸੀ। ਪਰ ਹੁਣ ਜਿਹੜੀ ਇਹ ਮੁੰਡੇ ਦੀ ਫੋਟੋ ਵਾਇਰਲ ਹੋ ਰਹੀ ਸੀ, ਰੀਲ ਵਾਇਰਲ ਹੋ ਰਹੀ ਸੀ, ਇਹ ਮੁੰਡਾ ਕੋਈ ਹੋਰ ਸੀ। ਇਹ ਮੁੰਡੇ ਦਾ ਨਾਮ ਸੀ ਅੱਤੂ ਡਿਫਾਲਟਰ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਬਣਾਉਂਦਾ ਹੈ ਤੇ ਇਹ ਕੀ ਕਰਦਾ ਹੈ ਕਿ ਛੋਟੀਆਂ-ਮੋਟੀਆਂ ਚੋਰੀਆਂ ਕਰਦਾ ਹੈ ਤਾਂ ਜੋ ਇਹਨੂੰ ਪੁਲਿਸ ਫੜੇ, ਤੇ ਜਦੋਂ ਪੁਲਿਸ ਇਹਨੂੰ ਫੜਦੀ ਹੈ ਤਾਂ ਜਾਣਬੁੱਝ ਕੇ ਆਪਣੇ ਦੋਸਤਾਂ ਕੋਲੋਂ ਇਹ ਆਪਣੀਆਂ ਰੀਲਾਂ ਬਣਵਾਉਂਦਾ ਹੈ।
ਪੁਲਿਸ ਦੇ ਸਾਹਮਣੇ ਇਹ ਮੁਸਕਰਾਉਂਦਾ ਹੈ ਕਿਉਂਕਿ ਇਹਨੂੰ ਸ਼ੌਂਕ ਹੈ ਕਿ ਇਹਦੀਆਂ ਰੀਲਾਂ ਵਾਇਰਲ ਹੋਣ ਤੇ ਇਹ ਆਪਣੀਆਂ ਵਾਇਰਲ ਰੀਲਾਂ ਕਰਨ ਵਾਸਤੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਤੱਕ ਕਰਵਾ ਦਿੰਦਾ ਹੈ ਤੇ ਲੋਕੀ ਵੀ ਇਸ ਲੜਕੇ ਦੀਆਂ ਰੀਲਾਂ ਨੂੰ ਖੂਬ ਦੇਖ ਰਹੇ ਨੇ। ਤੇ ਇਹਦੇ ਕੈਪਸ਼ਨ ਦੇ ਵਿੱਚ ਜਿਹੜਾ ਇਹ ਲਵਪ੍ਰੀਤ ਦਾ ਕਾਂਡ ਹੋਇਆ ਸੀ ਕਪੂਰਥਲੇ ਦੇ ਵਿੱਚ, ਇਹ ਲਵਪ੍ਰੀਤ ਨੂੰ ਇਸ ਲੜਕੇ ਦੇ ਨਾਲ ਜੋੜਿਆ ਜਾ ਰਿਹਾ ਸੀ, ਜੋ ਕਿ ਸਰਾਸਰ ਗਲਤ ਹੈ। ਹੁਣ ਇੱਥੇ ਕਈ ਬੰਦੇ ਇਸ ਮੁੰਡੇ ਦੀ ਤਾਰੀਫ ਕਰ ਰਹੇ ਸਨ ਕਿ ਉਹਨੇ ਬਹੁਤ ਵਧੀਆ ਕੰਮ ਕੀਤਾ, ਆਪਣੇ ਭੈਣ ਦਾ ਬਦਲਾ ਲੈਣ ਵਾਸਤੇ ਉਹਨੇ ਕਤਲ ਕਰ ਦਿੱਤਾ। ਪਰ ਇੱਥੇ ਨਾ ਤੇ ਡਿਫਾਲਟਰ ਨੇ ਕੋਈ ਚੰਗਾ ਕੰਮ ਕੀਤਾ ਸੀ ਤੇ ਨਾ ਹੀ ਲਵਪ੍ਰੀਤ ਸਿੰਘ ਨੇ ਕੋਈ ਸਹੀ ਕੀਤਾ ਸੀ, ਕਿਉਂਕਿ ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਆਪਣੇ ਆਪ ਹੀ ਫੈਸਲਾ ਕਰੋ। ਕਾਨੂੰਨ ਨੂੰ ਜਿੰਨੀ ਸਜ਼ਾ ਲੱਗੀ ਹੋਵੇਗੀ ਉਨੀ ਹੀ ਉਹਨੇ ਓਮ ਪ੍ਰਕਾਸ਼ ਨੂੰ ਦੇ ਦਿੱਤੀ। ਜਿੰਨੇ ਸਬੂਤ ਉਹਨਾਂ ਨੂੰ ਮਿਲੇ ਹੋਣਗੇ ਉਸ ਹਿਸਾਬ ਦੇ ਨਾਲ ਓਮ ਪ੍ਰਕਾਸ਼ ਨੂੰ ਸਜ਼ਾ ਮਿਲ ਗਈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।